ਚੰਡੀਗੜ੍ਹ ਦੀ ਮਲੋਆ ਗਊਸ਼ਾਲਾ ਵਿੱਚ ਸ਼ਨੀਵਾਰ ਸਵੇਰੇ ਲਗਭਗ 6:30 ਵਜੇ ਬਿਜਲੀ ਦੇ ਕਰੰਟ ਲੱਗਣ ਕਾਰਨ 6 ਬਲਦਾਂ ਅਤੇ ਇੱਕ ਗਾਂ ਦੀ ਮੌਤ ਹੋ ਗਈ। ਇਹ ਹਾਦਸਾ ਬਿਜਲੀ ਦੀਆਂ ਤਾਰਾਂ ਵਿੱਚ ਕੱਟ ਲੱਗਣ ਕਾਰਨ ਵਾਪਰਿਆ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗਊਸ਼ਾਲਾ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜਾਂਚ ਕੀਤੀ ਜਾਵੇਗੀ। ਮਰੀ ਹੋਈ ਗਾਂ ਅਤੇ ਨੰਦੀ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਹੈ। ਜਿਵੇਂ ਹੀ ਇਸ ਹਾਦਸੇ ਦਾ ਪ੍ਰਸ਼ਾਸਨ ਨੂੰ ਪਤਾ ਲੱਗਿਆ ਤਾਂ ਡਿਪਟੀ ਮੇਅਰ ਤਰੁਣਾ ਮਹਿਤਾ ਅਤੇ ਨਵੀਂ ਬਣੀ ਮੇਅਰ ਹਰਪ੍ਰੀਤ ਬਬਲਾ ਵੀ ਮੌਕੇ ਤੇ ਪਹੁੰਚ ਗਏ ਤੇ ਪ੍ਰਸ਼ਾਸਨ ਜਾਂਚ ਵਿੱਚ ਜੁਟ ਗਿਆ। ਦੱਸ ਦਿੰਦੇ ਹਾਂ ਕਿ ਟੀਨ ਸ਼ੈੱਡ ਦੇ ਉੱਪਰੋਂ ਇੱਕ ਬਿਜਲੀ ਦੀ ਤਾਰ ਲੰਘ ਰਹੀ ਸੀ, ਜਿਸ ਵਿੱਚ ਇੱਕ ਕੱਟ ਸੀ। ਇਸ ਕੱਟ ਕਾਰਨ ਪੂਰੇ ਟੀਨ ਸ਼ੈੱਡ ਅਤੇ ਇਸ ਦੇ ਥੰਮਾਂ ਨੂੰ ਬਿਜਲੀ ਦਾ ਕਰੰਟ ਲੱਗ ਗਿਆ। ਇਸ ਕਾਰਨ 6 ਬਲਦ ਅਤੇ ਇੱਕ ਗਾਂ, ਉਹਨਾਂ ਨੂੰ ਕਰੰਟ ਲੱਗ ਗਿਆ।
ਬਹੁਤ ਹੀ ਦੁਖਦ ਸਮਾਚਾਰ ਸਵੇਰੇ ਸਵੇਰੇ ਮਿਲਿਆ ਕਿ 8 ਪਸ਼ੂਆਂ ਦੀ ਇੱਥੇ ਮੌਤ ਹੋਈ। ਕਿਸੇ ਦੀ ਛੋਟੀ ਜਿਹੀ ਨੈਗਲੀਜੈਂਸ ਕਰਕੇ 8 ਮਤਲਬ ਕਾਊਜ਼ ਦੀ ਜਾਂ ਜੋ ਹੈਗੇ ਨੇ ਉਹਨਾਂ ਦੀ ਗਾਵਾਂ ਦੀ ਜਾਨ ਚਲੀ ਗਈ। ਬਹੁਤ ਹੀ ਦੁਖਦ ਹੈ ਔਰ ਮੈਂ ਰਿਕੁਐਸਟ ਕੀਤੀ ਆਪਣੇ ਕਮਿਸ਼ਨਰ ਜੀ ਨੂੰ ਵੀ ਕਿ ਜਿਹਦੀ ਵੀ ਸੀਗੀ, ਆਪਾਂ ਨੂੰ ਇੱਕ ਇਨਕੁਆਇਰੀ ਬਿਠਾਉਣੀ ਚਾਹੀਦੀ ਹੈ, ਰਿਸਪੋਂਸੀਬਿਲਟੀ ਫਿਕਸ ਕਰਨੀ ਚਾਹੀਦੀ ਹੈ ਔਰ ਜਿਹੜੇ ਬੰਦਿਆਂ ਨੇ ਟਾਈਮ ਸਿਰ ਐਕਸ਼ਨ ਲਿੱਤਾ, ਉਹਨਾਂ ਨੂੰ ਵੀ ਰਿਵਾਰਡ ਦੇਣਾ ਚਾਹੀਦਾ, ਕਿਉਂਕਿ ਨਹੀਂ ਤੇ ਇਹ ਹਾਦਸਾ 25 ਗਾਵਾਂ ਹੋਰ ਸੀਗੀਆਂ, ਉਹਨਾਂ 'ਤੇ ਵੀ ਹੋ ਸਕਦਾ ਸੀ। ਸੋ ਬਹੁਤ ਬਹੁਤ ਦੁੱਖ ਦੀ ਘਟਨਾ ਹੋਈ ਹੈ ਔਰ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਕੀ ਕਹਾਂ ਕਿ ਇੰਨੀ ਛੋਟੀ ਜਿਹੀ ਨੈਗਲੀਜੈਂਸ ਪਿੱਛੇ 8 ਗਾਵਾਂ ਦੀ ਜਾਨ ਚਲੀ ਗਈ।
मैम, प्रशासन इसमें क्या एक्शन लेगा?
ਮੈਡਮ ਜਿਹੜੇ
इंक्वायरी बिठा रहे हैं जी। अभी अभी मैं पहुंची हूँ, डिस्कस करूँगी अपने कमिश्नर जी से, अपने सीनियर डिप्टी मेयर, deputy mayor से। तो बहुत दुख है और डेफिनेटली इंक्वायरी बिठा के रिस्पॉन्सिबिलिटी फिक्स की जाए।
ਮੈਡਮ, ਇਹ ਕਿਹਾ ਜਾ ਰਿਹਾ ਜਿਹੜੇ ਇੱਥੇ ਲੋਕ ਹੈਗੇ ਵੀ ਜਦੋਂ ਤੋਂ ਨਗਰ ਨਿਗਮ ਦੇ ਵਿੱਚ ਆਈ ਹੈ, ਉਦੋਂ ਦਾ ਇਸ ਗਊਸ਼ਾਲਾ ਦਾ ਬਹੁਤ ਬੁਰਾ ਹਾਲ ਹੈ। ਚਾਰਾ ਪ੍ਰੋਪਰ ਨਹੀਂ ਮਿਲਦਾ, ਸਫਾਈ ਪ੍ਰੋਪਰ ਨਹੀਂ ਹੁੰਦੀ ਹੈਗੀ।
ਉਹ ਜੀ, ਮੈਂ ਤੇ ਇੱਕ ਦਿਨ ਹੋਇਆ ਮੈਨੂੰ ਕੁਰਸੀ ਸੰਭਾਲੇ ਨੂੰ ਔਰ ਮੇਰੇ ਏਜੰਡੇ 'ਤੇ ਇਹ ਹੈਗਾ ਕਿ ਮੈਂ ਗਊਸ਼ਾਲਾ ਸਾਰੀਆਂ ਵਿਜ਼ਿਟ ਵੀ ਕਰਨੀਆਂ ਨੇ ਔਰ ਦੇਖਾਂਗੀ ਕਿ ਕੀ ਕਰ ਸਕਦੀ ਹਾਂ ਮੈਂ ਇਹਨਾਂ ਨੂੰ ਇੰਪਰੂਵ ਕਰਨੇ।
NGOs ਨੂੰ ਦੇ ਰਹੇ ਅਸੀਂ, ਅਪਲੋਡ ਕਰ ਰਹੇ ਹਾਂ।
ਵੈਸੇ ਕੋਸ਼ਿਸ਼ ਇਹੀ ਹੋ ਰਹੀ ਹੈ ਕਿ ਅਸੀਂ ਸਾਰੀਆਂ ਜਿਹੜੀਆਂ ਨੇ NGOs ਔਰ ਪ੍ਰਾਈਵੇਟ ਹੈਂਡਸ ਜਾ ਕੇ ਮੈਨੂੰ 100% ਸ਼ੋਰ ਹੈ ਕਿ ਇਹਨਾਂ ਦੀ ਕੇਅਰ ਬੈਟਰ ਹੋਏਗੀ।
Jagbani ਡੈਸਕ ਤੋਂ ਮਨਪ੍ਰੀਤ ਕੌਰ ਦੀ ਰਿਪੋਰਟ।